ਲੁੱਟਾ ਘੋਆ ਦੀ ਵਾਅਦਾਤ ਕਰਨ ਵਾਲੇ ਗਿਰੋਹਾ ਦਾ ਦੋਸ਼ੀ ਪੁਲਿਸ ਮੁਕਾਬਲੇ ਦੇ ਦੌਰਾਨ ਗ੍ਰਿਫਤਾਰੀ ਹੋਏ ਇੱਕ ਨਾਜਾਇਜ਼ اسلحਾ ਅਤੇ ਗੋਲੀ ਚਿੱਕਾ ਬਰਾਮਦ ਹੋਇਆ। ਕ੍ਰੀਪ ਰਾਤ ਨੂੰ 11 ਵਜੇ ਇੱਕ ਮੋਟਰਸਾਈਕਲ ਸਵਾਰ ਹੋ ਕੇ ਅਤੇ ਇੱਕ ਕੈਂਪਰ ਗੱਡੀ ਦੇ ਵਿੱਚ ਹੋਰ ਚਾਰ ਨਾਮਾ ਲੂਮ ਨੌਜਵਾਨਾਂ ਨੇ ਇੱਕ ਰਾਈਫਲ, ਪਿਸਤੌਲ, ਦਾਤਰ, ਚਾਕੂ ਆਦੀ ਹਥਿਆਰਾਂ ਦੀ ਨੋਕ ਦੇ ਉੱਤੇ ਰਾਤ ਦੇ ਸਮੇਂ ਆਰਾਮ ਕਰ ਰਹੇ ਵਰਕਰਾਂ ਨੂੰ ਡਰਾ ਧਮਕਾ ਕੇ ਉਹਨਾਂ ਦੇ ਮੋਬਾਈਲ ਫੋਨ ਅਤੇ 12000 ਰੁਪਏ ਹੋਲੇ ਜਿਸ ਲੁੱਟਖੋਦ ਦਾ ਵਿਰੋਧ ਕਰਨ ਸਮੇਤੇ ਰਾਈਫਲ ਵਾਲੇ ਵਿਅਕਤੀ ਨੇ ਐਕਸਪ੍ਰੈਸ ਵੇ ਦੇ ਵਿੱਚ ਅਰਤਵਰਕ ਦਾ ਕੰਮ ਕਰ ਰਹੀ ਕੰਸਟ੍ਰਕਸ਼ਨ ਕੰਪਨੀ ਦੇ ਸੁਪਰਵਾਈਜ਼ਰ ਦੇ ਰਾਈਫਲ ਨਾਲ ਫਾਇਰ ਮਾਰਿਆ ਨਾਲ ਹੀ ਫਾਇਰ ਸੜਕ ਦੇ ਉੱਤੇ ਲੱਗਦਾ ਵਿਰੋਧ ਕਰਦਾ ਰਿਹਾ ਤਾਂ ਦੂਸਰਾ ਫਾਇਰ ਉਸਨੇ ਮਾਰ ਦੇਣ ਦੀ ਨੀਅਤ ਦੇ ਨਾਲ ਕੀਤਾ ਤੇ ਨਾਲ ਹੀ ਫਾਇਰ ਓਮ ਸਿੰਘ ਦੇ ਖੱਬੇ ਪਾਸੇ ਅ ਮੱਥੇ ਦੇ ਉੱਤੇ ਲੱਗ ਜਾ ਓਮ ਸਿੰਘ ਇਹਦਾ ਡਿੱਗ ਜਾਂਦਾ ਤੇ ਡਿੱਗੇ ਪਏ ਦੇ ਸਿਰ ਦੇ ਵਿੱਚ ਰਾਈਫਲ ਦੇ ਬੱਟ ਮਾਰੇ ਤੇ ਦੂਸਰੇ ਨੌਜਵਾਨਾ ਨੇ ਵੀ ਆਪਣੀ ਹਥਿਆਰਾ ਦੇ ਨਾਲ ਸੱਟਾ ਮਾਰੀਆ ਮੁਕੱਦਮਾ ਦਰਜ ਕਰਕੇ ਨਾਂ ਦੇ ਖਿਲਾਫ ਰਜਿਸਟਰ ਕਰਕੇ ਐਸਆਈ ਅੰਗਰੇਜ਼ ਸਿੰਘ ਵੱਲੋਂ ਤਫ਼ਤੀਸ਼ ਸ਼ੁਰੂ ਕਰ ਦਿੱਤੀ ਗਈ ਹੈ ਹੁਣ ਕੀ ਕੁਝ ਕਹਿਣਾ ਹੈ ਪੁਲਿਸ ਪ੍ਰਸ਼ਾਸਨ ਦਾ ਤੁਹਾਨੂੰ ਉਹ ਵਿਸਥਾਵਾਂਗੇ ਕਿਹੜੇ ਤੇ ਪੁਰਾਣੇ ਮੁਕੱਦਮੇ ਕਿੰਨੇ ਚੱਲ ਰਹੇ ਜੀ ਇਹ ਜਿਹੜਾ ਜੋਰਾ ਫੜਿਆ ਇਹਦੀ ਜਿਹੜੀ ਮੋਡਲ ਜਿਹੜੀ ਪਟਡਾਲ ਦੇ ਵਿੱਚ ਜਾਂਦੀ ਜੀ ਪਾਇਸ ਆਈਡਿੀ ਹੁੰਦੀ ਆ ਉਹਦੇ ਤੋਂ ਚੈੱਕ ਕਰਨ ਦੇ ਜਿਹੜਾ ਪਾਇਆ ਗਿਆ ਕਿ ਇਹ ਤੇ 10-11 ਮੁਕਦਮੇ ਜਿਹੜੇ ਪਹਿਲਾਂ ਦਰਜ ਨੇ 379 ਬੀ ਦੇ ਹੈਗੇ ਸਨੇਚਿੰਗ ਦੇ ਆ ਰੋਬਰੀ ਦੇ ਹੈਗੇ ਐਂਡ ਤਿੰਨ ਮੁਕਦਮੇ ਤੇ ਐਨਡੀਪੀਐਸ ਐਕਟ ਦੇ ਹੈਗੇ ਐਂਡ ਕਾਉਂਟਰਬ੍ਰੀਟ ਕਰੰਸੀ ਵਗੈਰਾ ਹੋਰ ਇਹ ਸਾਰੇ ਜਿਹੜੇ ਹੀਨਿਸ ਕ੍ਰਾਈਮ ਦੇ ਜਿਹੜੇ ਇਹਦੇ ਤੇ ਮੁਕਦਮੇ ਹੈਗੇ ਇਹ ਪਛੇ ਜੀ ਜੇਲ ਦੇ ਵਿੱਚੋਂ ਜਿਹੜਾ ਅੱਗਾ ਹੁਣ ਆਇਆ ਸੀ ਇਹ ਬਾਹਰ ਆ ਕੇ ਇਹਨਾਂ ਦੇ ਜਿਹੜਾ ਪੰਜ ਜਣਿਆਂ ਦਾ ਗਰੁੱਪ ਵਾਲੇ ਤੱਕ ਫਿਗਰ ਆਊਟ ਹੋਇਆ ਕਿ ਉਹਦੇ ਵਿੱਚ ਬਣਾ ਉਸ ਤੋਂ ਬਾਅਦ ਜਦੋਂ ਦੋਸ਼ੀ ਇਹਦਾ ਇਹਦੀ ਕਸਟਡੀ ਦੇ ਵਿੱਚ ਲਵਾਂਗੇ ਅਸੀਂ ਜਦੋਂ ਇਹ ਠੀਕ ਹੋ ਜਾਂਦਾ ਉਹ ਤੋਂ ਚਾਰਜ ਕਰਾ ਕੇ ਇਹਦੀ ਕਸਟਡੀ ਦੇ ਵਿੱਚ ਲੈ ਕੇ ਅਗੇ ਫਰਦਰ ਪੁਛਗਿਸ਼ ਕੀਤੀ ਜਾਏਗੀ ਧੰਨਵਾਦ ਇੱਕ 23 ਤਰੀਕ ਨੂੰ ਜਿਹੜੀ ਹੈਗੀ ਆ ਰਾਤ ਨੂੰ ਗਰੀਬ ਸਾਢੇ 11 ਵਜੇ ਇੱਕ ਸਾਢੇ 12 ਦਾ ਨੋਟਿਸ ਦੇ ਵਿੱਚ ਆਈ ਸੀ ਸ਼ਾਹ ਗੁਟੇਰੀਆ ਦੇ ਵਿੱਚ ਇੱਕ ਜੰਮੂ ਅੰਮ੍ਰਿਤਸਰ ਜਿਹੜਾ ਹੈਗਾ ਹਾਈਵੇ ਜਿਹੜਾ ਨਿਕਲਦੇ ਆ ਉਥੇ ਜਿਹੜੇ ਠੇਕੇਦਾਰ ਤੇ ਜਿਹੜੇ ਇੱਥੇ ਵਰਕਰ ਕੰਮ ਕਰਦੇ ਨੇ ਉਥੇ ਟੈਂਟ ਵਗੈਰਾ ਲਾ ਕੇ ਜਿਹੜੇ ਉਹਨਾਂ ਦਾ ਕੈਂਪ ਬੜੇ ਹੋਏ ਨੇ ਜਿੱਥੇ ਰਾਤ ਨੂੰ ਸਟੇ ਕਰਦੇ ਆ। ਉਥੇ ਇੱਕ ਗੱਡੀ ਦੇ ਵਿੱਚ ਜਿਹੜੇ ਕੈਂਪਰ ਗੱਡੀ ਦੇ ਵਿੱਚ ਚਾਰ ਜਣੇ ਚਾਰ ਪੰਜ ਜਣੇ ਵਿਅਕਤੀ ਹੁੰਦੇ ਆ ਜੋ ਉਸ ਵਕਤ ਆ ਕੇ ਇੱਕ ਦੇ ਕੋਲ ਬਾਰੰਬਰ ਰਾਈਫਲ ਸੀ ਇੱਕ ਤੇ ਬਾਕੀ ਦੋ ਦੇ ਕੋਲ ਪਿਸਤਲ ਸੀ ਦਾਤਰ ਵਗੈਰਾ ਸੀ ਤੇ ਚਾਕੂ ਵਗੈਰਾ ਸੀ ਉਹਨਾਂ ਕੋਲ ਮਾਰੂ ਹਥਿਆਰ ਸੀ। ਉਹ ਉਥੇ ਇੱਕ ਓਮ ਸਿੰਘ ਨਾਂ ਦਾ ਇੱਕ ਰਾਜਸਥਾਨ ਦਾ ਜਿਹੜਾ ਹੈਗਾ ਸੁਪਰਵਾਈਜ਼ਰ ਹੈ ਉਥੇ ਨੌਕਰੀ ਕਰਦਾ ਹੈਗਾ ਸੀ ਉਹਨਾਂ ਦੇ ਜਿਹੜਾ ਹਾਈਵੇ ਦੇ ਪ੍ਰੋਜੈਕਟ ਦੇ ਉੱਤੇ ਕੰਮ ਕਰਦੇ ਆ ਸੀ ਇਹ ਜਿਹੜੇ ਵਿਅਕਤੀ ਆਏ ਇਹਨਾਂ ਨੇ ਆ ਕੇ ਉਹਨਾਂ ਦੇ ਜਿਹੜੇ ਮਾਰਕਟਾਈ ਕੀਤਾ ਐਡਾ ਜਿਹੜਾ ਉਹਨਾਂ ਤੋਂ 12000 ਰੁਪਇਆ ਤੇ ਮੋਬਾਈਲ ਫੋਨ ਖੋਏ ਐਂਡ ਜਿਹੜੇ ਬਾਰਾਂਪੁਰ ਦੀ ਰਾਈਫਲ ਨਾਲ ਫਾਇਰ ਕੀਤਾ ਜਿਹੜਾ ਪਹਿਲਾ ਫਾਇਰ ਸੀ ਜਿਹੜਾ ਉਹਦਾ ਸੜਕ ਤੇ ਲੱਗਿਆ ਐਂਡ ਇੱਕ ਉਦੇ ਵਿਰੋਧ ਕਰਨ ਦੇ ਉੱਤੇ ਉਹਨੇ ਇੱਕ ਫਾਇਰ ਹੋਰ ਕੀਤਾ ਜਿਹੜਾ ਉਹਦੇ ਖੱਬੇ ਸਾਈਡ ਦੇ ਉੱਪਰ ਫੇਸ ਦੇ ਉੱਪਰ ਜਿਹੜਾ ਫਾਇਰ ਲੱਗਿਆ ਜਿਸ ਨੂੰ ਅੰਮ੍ਰਿਤਸਰ ਜਿਹੜਾ ਹੈਗਾ ਰੈਫਰ ਕੀਤਾ ਗਿਆ ਪਹਿਲਾਂ ਛਾਪ ਕੋਟਰ ਦਾਖਲ ਕਰਾਇਆ ਫਿਰ ਅੰਮ੍ਰਿਤਸਰ ਰੈਫਰ ਕੀਤਾ ਸੀ ਸੋ ਇਹ ਜਿਹੜੇ ਵਿਅਕਤੀ ਹੈਗੇ ਸੀ ਇਹਨਾਂ ਦੇ ਵਿੱਚ ਜਿਹੜੇ ਇੱਕ ਲੱਖੀ ਨਾਂ ਦਾ ਮੁੰਡਾ ਹੈਗਾ ਸੀ ਇੱਕ ਜਿਹੜਾ ਹੈਗਾ ਜ਼ੋਰਾ ਨਾਂ ਦਾ ਮੁੰਡਾ ਹੈਗਾ ਸੀ ਇੱਕ ਸੰਦੀਪ ਸਿੱਪੀ ਨਾਂ ਦਾ ਮੁੰਡਾ ਸੀ ਇਸ ਤਰੀਕੇ ਨਾਲ ਜਿਹੜੇ ਚ 5 ਵਿਅਕਤੀ ਉਹਦੇ ਵਿੱਚ ਫਿਗਰ ਆਊਟ ਹੋਏ ਸੀ ਤਾਂ ਜਿਹੜਾ ਐਫਆਈਆਰ ਨੰਬਰ ਜਿਹੜਾ ਹੈਗਾ 215 ਨੰਬਰ ਮਕਦਮਾ ਉਹਦੇ ਵਿੱਚ 109 ਜਿਹੜੀ ਹੈਗੀ ਆ 311 351 ਬੀਐਨਐਸ ਦੇ ਤਹਿਤ ਮਕਦਮਾ ਦਰਜ ਕਰਕੇ ਐਂਡ ਆਰਮ ਜੈਕਟ ਦੇ ਤਹਿਤ ਮਕਦਮਾ ਦਰਜ ਕੀਤਾ ਗਿਆ ਸੀ ਜਿਹਦੀ ਪੜਤਾਲ ਦੇ ਵਿੱਚ ਉਹਦੀ ਤਫतीश ਦੇ ਵਿੱਚ ਇੱਕ ਅੱਜ ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈਸੀਕੇ ਜਿਹੜੇ ਇਹਨਾਂ ਦੇ ਵਿੱਚੋਂ ਇੱਕ ਜ਼ੋਰਾ ਜੋ ਦੋਸ਼ੀ ਹੈ ਔਰ ਸ਼ਾਹਕੋਟ ਏਰੀਆ ਦੇ ਜਿਹੜੇ ਅਗਲੇ ਪਿੰਡ ਪੈਂਦੇ ਹੈਗੇ ਨੇ ਕੋਹਾਟਕਲਾਂ ਜ਼ਾਫਰਵਾਲ ਜਿਹੜੇ ਪਿੰਡ ਪੈਂਦੇ ਨੇ ਜ਼ਾਫਰਪੁਰ ਇਧਰਲੀ ਸਾਈਡ ਤੋਂ ਇਹਨਾਂ ਪਿੰਡਾਂ ਦੇ ਵਿੱਚ ਘੁੰਮ ਰਿਹਾ ਜਾਂ। ਜਿਸ ਦੇ ਸਾਡੇ ਡੀਐਸਪੀ ਸ਼ਾਹਕੋਟ ਸਾਫ ਡਿਵੀਜ਼ਨ ओंकार ਸਿੰਘ ਬਰਾੜ ਸਾਡੇ ਇਨਸਪੈਕਟਰ ਸ਼ਾਹਕੋਟ ਐਸਐਚਓ ਬਲਵਿੰਦਰ ਸਿੰਘ ਇਹਨਾਂ ਨੇ ਜਿਹੜੀਆਂ ਟੀਮਸ ਬਣਾ ਕੇ ਡਿਸਪੈਚ ਕਰਕੇ ਇਸ ਏਰੀਆ ਦੇ ਵਿੱਚ ਜਿਹੜੀਆਂ ਟੀਮਸ ਨੂੰ ਡਿਸਪੈਚ ਕੀਤਾ ਐਂਡ ਮਸ਼ਤੇਦੀ ਨਾਲ ਕੰਮ ਕਰਦੇ ਹੋਏ ਇਹਨਾਂ ਨੇ ਇਹ ਜਿਹੜਾ ਇੱਕ ਜੋਰਾ ਨਾਂ ਦਾ ਲੜਕਾ ਇਹਦੇ ਵਿੱਚ ਕਤਵਾ ਨੰਬਰ ਜਿਹੜਾ ਤੁਹਾਨੂੰ ਮੈਂ ਦੱਸਿਆ ਤੇ ਵਿੱਚ ਜਿਹੜਾ ਪਹਿਲਾਂ ਦਰਜ ਕੀਤਾ ਗਿਆ ਸੀ ਉਹਦੇ ਵਿੱਚ ਟਰੇਸ ਆਊਟ ਹੋਇਆ ਐਂਡ ਕਹਾੜਕਲਾਂ ਦੀ ਮਣੀ ਜਿਹੜੀ ਮੰਡੀ ਹੈਗੀ ਜਿੱਥੇ ਆਪਾਂ ਹੁਣ ਖੜੇ ਆ ਇਸ ਵਾਰ ਤੇ ਮੋਟਰਸਾਈਕਲ ਤੇ ਇਧਰ ਆ ਰਹੇ ਜੋ ਪਿੱਛਾ ਕਰਦੇ ਹੋ ਇੱਥੇ ਆਏ ਤਾਂ ਪੁਲਿਸ ਪਾਰਟੀ ਦੇ ਉੱਪਰ ਜੋਰਾ ਸਿੰਘ ਵੱਲੋਂ ਜਿਹੜਾ ਹੈਗਾ ਮਾਰ ਦੇਣ ਦੀ ਨੀਤ ਨਾਲ ਪੁਲਿਸ ਪਾਰਟੀ ਦੇ ਉੱਪਰ ਇੱਕ ਜਿਹੜਾ ਫਾਇਰ ਕੀਤਾ ਗਿਆ ਜਿਹੜਾ ਸਾਡੇ ਇੱਕ ਏਐਸਆਈ ਅੰਗਰੇਜ਼ ਅੰਗਰੇਜ਼ ਸਿੰਘ ਹੈ ਕਿ ਉਹਨਾਂ ਦੇ ਜਿਹੜਾ ਹੈਗਾ ਬਚਾ ਹੋਇਆ ਐਂਡ ਉਸ ਤੋਂ ਬਾਅਦ ਜਦੋਂ ਪੁਲਿਸ ਪਾਰਟੀ ਨੇ ਆਪਣੇ ਬਚਾਅ ਦੇ ਖਾਤਰ ਜਿਹੜਾ ਹੈਗਾ ਪ੍ਰਾਈਵੇਟ ਡਿਫੈਂਸ ਦੇ ਵਿੱਚ ਫਾਇਰ ਕੀਤਾ ਜਿਹੜਾ ਉਹਦੀ ਦੋਸ਼ੀ ਜੋਰਾ ਸਿੰਘ ਦੀ ਖੱਬੇ ਜਿਹੜਾ ਹੈਗਾ ਗੋਡੇ ਤੋਂ ਉੱਪਰ ਪਿਛਲੇ ਪਾਸੇ ਜਿਹੜੀ ਲੱਤ ਦੇ ਉੱਪਰ ਪੱਟ ਦੇ ਵਿੱਚ ਜਿਹੜਾ ਲੱਗਿਆ ਜਿਸ ਨੂੰ ਲਾਜ ਵਾਸਤੇ ਜਿਹੜਾ ਹੈਗਾ ਸਿਵਲ ਹਸਪੀਟਲ ਸ਼ਾਹਕੋਟ ਦੇ ਵਿੱਚ ਐਡਮਿਟ ਕਰਾਇਆ ਗਿਆ ਅਡਾ ਬਣਦੀ ਜਿਹੜੀ ਹੈਗੀ ਧਾਰਾਵਾਂ ਦੇ ਤਦ ਜਿਹੜੇ ਮਕਦਮਾ ਇਸ ਇਨਸੀਡੈਂਟ ਦਾ ਜਿਹੜਾ ਹੈਗਾ ਕਰਕੇ ਦਰਜ ਕਰਕੇ ਜਿਹੜੀ ਤਫ਼ਤੀਸ਼ਾਂ ਅਮਲ ਚਲਿਆਂਦੀ ਚਾਰ